ਜਿੱਥੇ ਇੱਕ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਉੱਤੇ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਦਾ ਉਮੀਦਵਾਰਾਂ ਦਾ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਬਠਿੰਡੇ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਪਿੰਡ ਫਰੀਦਕੋਟ ਕੋਟਲੀ ਵਿਖੇ ਬੀਜੇਪੀ ਦੇ ਉਮੀਦਵਾਰ ਪਰਮਲ ਕੌਰ ਤੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਜਦੋਂ ਚੋਣ ਜਲਸੇ ਨੂੰ ਸੰਬੋਧਨ ਕਰਨ ਲਈ ਪਹੁੰਚੇ ਤਾਂ ਇਸ ਦੌਰਾਨ ਕਿਸਾਨਾਂ ਵੱਲੋਂ ਉਹਨਾਂ ਦਾ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਮੌਕੇ ਤੇ ਪੰਜਾਬ ਪੁਲਿਸ ਵੱਲੋਂ ਵੀ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਕਿਸਾਨਾਂ ਨੇ ਸਮਾਗਮ ਵਾਲੀ ਥਾਂ ਪਹੁੰਚਣ ਦੀ ਕੋਸ਼ਿਸ਼ ਕਰਦੇ ਹੋਏ ਬੈਰੀਕੇਡ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਜਿੱਥੇ ਕਿ ਪੁਲਿਸ ਅਤੇ ਕਿਸਾਨਾਂ ਵਿੱਚ ਤਕਰਾਰਬਾਜ਼ੀ ਸ਼ੁਰੂ ਹੋ ਗਈ। ਦੇਖਦੇ ਦੇਖਦੇ ਪੁਲਿਸ ਵੱਲੋਂ ਕਿਸਾਨਾਂ ਨੂੰ ਖਦੇੜਦੇ ਹੋਏ ਖੇਤਾਂ ਵਿੱਚ ਭਜਾਇਆ ਗਿਆ। ਇਸ ਮੌਕੇ ਤੇ ਕਿਸਾਨਾਂ ਵੱਲੋਂ ਜਿੱਥੇ ਬੀਜੇਪੀ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਉਹ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਪੁਲਿਸ ਨੇ ਲਾਠੀਚਾਰਜ ਕੀਤਾ ਗਿਆ ਹੈ, ਜਿਸ ਕਾਰਨ ਦੋ ਕਿਸਾਨਾਂ ਦੇ ਸੱਟਾਂ ਵੀ ਲੱਗੀਆਂ ਹਨ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਹਰਵਿੰਦਰ ਸਿੰਘ ਦੱਸਿਆ ਕਿ ਉਹਨਾਂ ਨੂੰ ਬੀਜੇਪੀ ਦੇ ਉਮੀਦਵਾਰਾਂ ਦੇ ਇਸ ਤਰ੍ਹਾਂ ਵਿਰੋਧ ਪ੍ਰਦਰਸ਼ਨ ਜਾਰੀ ਰਹੇਗਾ, ਕਿਉਂਕਿ ਉਹਨਾਂ ਵੱਲੋਂ ਕਿਸਾਨਾਂ ਦੇ ਹੱਕਾਂ ਵਿੱਚ ਮਾਰੇ ਗਏ ਡਾਕਿਆਂ ਦੇ ਖਿਲਾਫ ਉਹਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਪੁਲਿਸ ਵੱਲੋਂ ਕਿਸਾਨਾਂ ਨੂੰ ਖੇਤਾਂ ਵਿੱਚ ਭਜਾਇਆ ਜਾ ਰਿਹਾ ਹੈ ਅਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਰੋਸ ਕੀਤੇ ਜਾ ਰਹੇ ਹਨ। ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕਿਸਾਨ ਆਗੂ। 24 Punjab News ਚੈਨਲ ਸਬਸਕ੍ਰਾਈਬ ਕਰਨਾ ਤੇ 24 Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਰਿਪੋਰਟ ਹਰਵਿੰਦਰ ਸਿੰਘ ਅਵਿਨਾਸ਼, ਬਠਿੰਡਾ ਤੋਂ।
ਕਾਵੇ ਕਾਵੇ ਆਊਟ। ਉਹ ਭੱਜ ਗਿਆ ਉਹ।
ਆਪਣੇ ਕੋਲੇ ਪੁਲਿਸ ਮੁਲਾਜ਼ਮ ਦੀ ਵੀਡੀਓ ਆ ਜਿਹਨੇ ਗਾਲਾਂ ਦਿੱਤੀਆਂ ਸ਼ਰੇਆਮ। ਸਾਰੇ ਵੀਰਾਂ ਨੂੰ ਬੇਨਤੀ ਆ, ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਹੋ। ਬਕਾਇਦਾ ਇਹਨਾਂ ਨੇ ਗਾਲਾਂ ਦਿੱਤੀਆਂ, ਆਪਣੇ ਕੋਲ ਵੀਡੀਓ ਆ, ਤੁਸੀਂ ਵਾਪਸ ਆ ਜਾਓ। ਕੋਈ ਸਾਰੇ ਆਪਣੀ ਜਮਹੂਰੀਅਤ ਹੱਕ ਆ, ਆਪਣਾ ਹੱਕ ਬਣਦਾ। ਆਪਾਂ ਬੀਜੇਪੀ ਨੂੰ ਮੁਰਦਾਬਾਦ ਕਹਾਂਗੇ। ਸਾਡੀ ਜਮਹੂਰੀਅਤ ਹੈ। ਸ਼ਰੇਆਮ ਪੰਜਾਬ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। ਬੀਜੇਪੀ ਨੇ ਸਾਡੇ ਹਜ਼ਾਰਾਂ ਕਿਸਾਨ ਮਜ਼ਦੂਰ ਮਾਰੇ ਤੇ ਅੱਜ ਸ਼ਰੇਆਮ ਸਾਡੇ ਪਿੰਡਾਂ ਦੇ ਵਿੱਚ ਸਾਡਾ ਚੋਣ ਪ੍ਰਚਾਰ ਕਰ ਦੂਗੀ। ਨਹੀਂ, ਬੰਦ ਨਹੀਂ ਹੋਊਗਾ। ਇਹ ਪੰਜਾਬ ਧੱਕਾ ਤੁਹਾਡਾ।
ਤੁਸੀਂ ਅੱਗ ਲਾਉਂਦੇ ਹੋ ਯਾਰ, ਕੋਈ ਕਾਇਦਾ ਕਾਨੂੰਨ ਹੁੰਦਾ ਹਾਂ। ਹਰੇਕ ਗੱਲ ਦਾ ਕੋਈ ਹੁੰਦਾ। ਤੇ ਬਹਿ ਜਾਓ। ਕਿਆ ਨਹੀਂ ਮੁੰਡੇ ਨੂੰ ਅਸੀਂ ਤੁਹਾਨੂੰ ਆਪਣੇ ਭਰਾ ਗਾਲ ਦੇਣੀ, ਗਾਲ ਦੇਣੀ ਮਾੜੀ ਹੈ। ਗਾਲ
ਕਿੰਨੇ ਵਾਰੀ ਹੋਇਆ, ਕਦੇ ਵੇਖ ਲਓ ਧੱਕਾ ਕਰਿਆ ਹੋਵੇ।
ਸ਼ਾਂਤਮਈ ਢੰਗ ਦੇ ਨਾਲ
ਬਾਹਰ ਖਾ ਦੇ, ਬਲਰ ਕਰ ਦੇ।
ਨਾਰੇ ਲਾਉਣੇ ਆ, ਵਿਰੋਧ ਕਰਨਾ ਉਹਦਾ।
ਕੀ ਗੱਲ ਹੋਈ ਹੈ ਬਾਈ?
ਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਜੀ।
ਹਾਂ।
ਤੇ ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ ਜੀ।
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ, ਉਹ ਕਹਿ ਰਹੇ ਜਾਤੀ, ਪੁਲਿਸ ਕਹਿ ਰਹੀ ਹੈ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ। ਕਿਸੇ ਨੇ ਕੁਝ ਨਹੀਂ, ਬਹਾਨਾ, ਇਹ ਤਾਂ ਬਹਾਨਾ ਬਣਾਇਆ ਜੀ।
ਪਰ ਹੁਣ ਮਾਹੌਲ ਹੈ ਜਿਹੜਾ ਉਹ ਥੋੜ੍ਹਾ ਜਿਹਾ ਤਲਖੀ ਭਰਾ ਹੋ ਗਿਆ, ਕਿਉਂਕਿ ਇੱਥੋਂ ਦੀ ਪੁਲਿਸ ਆ ਜਿਹੜੀ ਪਿੰਡ ਦੇ ਵਿੱਚੋਂ ਹੀ ਮਜ਼ਦੂਰ ਜਮਾਤ ਜਾਂ ਕੋਈ ਹੋਰ ਉਹਨਾਂ ਦੇ ਨੁਮਾਇੰਦੇ ਜਿਹਨਾਂ ਲਿਆ ਰੱਖਦੇ ਉਹ ਜਾ ਰਹੇ ਸੀ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਨਾਲ ਇੱਥੇ ਆ ਗਏ ਸੀ, ਉਹਨਾਂ ਦੇ ਘੱਟ ਤੋਂ ਘੱਟ ਵੀ ਜੀ ਆਪਾਂ ਘਰ ਦੀ ਦੂਰੀ ਲੱਗੇ ਤਾਂ ਮਤਲਬ ਵੀ ਇਹ 200 ਮੀਟਰ ਦਾ ਕਹਿੰਦੇ ਆ, ਘੱਟ ਤੋਂ ਘੱਟ 1000 800 ਮੀਟਰ ਪਿੱਛੇ ਖੜੇ ਆ ਹਲੇ ਤੱਕ ਵੀ ਵੱਡੀ ਸੜਕ ਦੇ।
ਅੱਜ ਲਾਠੀ ਚਾਰਜ ਕਿਸ ਗੱਲ ਨੂੰ ਲੈ ਕੇ ਹੋਇਆ?
ਲਾਠੀ ਚਾਰਜ ਜੀ ਉਹ ਕਹਿੰਦੇ ਜਦੋਂ ਮਤਲਬ ਵੀ ਇਹਦੇ ਅੱਗੇ ਜਾਣ ਨਹੀਂ ਦਿੰਦੇ, ਜੇ ਕਹਿੰਦੇ ਵੀ ਜਿਹੜਾ ਨੇੜੇ ਹੈ ਉੱਥੇ ਜਾਣ ਦਿਓ। ਉਸ ਤੋਂ ਬਾਅਦ ਇਹਨਾਂ ਨੇ ਬਣਾਇਆ ਕੋਈ ਮਤਲਬ, ਇਹ ਕਹਿੰਦੇ ਵੀ ਜਿਹੜਾ ਸਾਡਾ ਇੱਕ ਆਗੂ ਹੈ ਕੋਈ, ਉਹ ਅਪਸ਼ਬਦ ਬੋਲ ਗਿਆ ਉਹਦੇ ਚ ਕਿਸੇ ਜਾਤੀ ਪ੍ਰਤੀ। ਪਰ ਉਹ ਅਸੀਂ ਆਖਿਆ ਵੀ ਜੇ ਤੁਹਾਡੇ ਕੋਲ ਵੀਡੀਓ ਹੈਗੀ ਉਸ ਬੰਦੇ ਦੀ ਤਾਂ ਵੀਡੀਓ ਦਿਖਾਓ, ਵੀਡੀਓ ਹੈਗੀ ਤਾਂ ਵੇਖੀ ਜੂ ਆਪੇ। ਆਪਾਂ ਅਸੀਂ ਕਹਿੰਦੇ ਹਾਂ ਜਥੇਬੰਦੀਆਂ ਵੱਲੋਂ ਨਾ ਅਸੀਂ ਅਪਸ਼ਬਦ ਹਾਲੇ ਤੱਕ ਬੋਲਦੇ ਆ, ਨਾ ਬੋਲਣਾ ਹੈ, ਕਿਉਂਕਿ ਸਾਡੇ ਨਾਲ ਕਿਸਾਨ ਮਜ਼ਦੂਰ ਸਾਰੇ ਭਾਈਚਾਰੇ ਧਰਮਾਂ ਦੇ ਨਾਂ ਤੇ ਵੀ ਅਸੀਂ ਇਕੱਠੇ ਆ, ਪਰ ਰੌਲਾ ਹੈ ਸਿਰਫ ਖੇਤੀ ਦੇ ਨਸਲਾਂ ਨੂੰ ਬਚਾਉਣ ਦਾ, ਉਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਸੀ। ਇੱਥੇ ਜੇ ਇਹਨਾਂ ਕੋਲੇ ਕੋਈ ਹੈ ਵੀਡੀਓ ਕਿਸ ਤਰ੍ਹਾਂ ਦੀ ਕਹਿੰਦੀ ਬੋਲਿਆ ਹੈ, ਤਾਂ ਉਹ ਵੀਡੀਓ ਦਿਖਾਈ ਜਾਊਗੀ। ਪਰ ਸਾਡਾ ਕਿਸਾਨ ਆਗੂ ਮੈਨੂੰ ਲੱਗਦਾ ਹਾਲੇ ਤੱਕ ਕੋਈ ਜਾਤੀ ਦੇ ਪ੍ਰਤੀ ਕਿਸੇ ਤਰ੍ਹਾਂ ਦਾ ਕੋਈ ਬੋਲ ਜੇ, ਇਸ ਕਰਕੇ ਅਸੀਂ ਵਿਰੋਧ ਦੇ ਵਿੱਚ ਪਹੁੰਚੇ ਆ, ਆ ਬੈਠੇ ਆ। ਹਰ ਹਾਲਤ ਆ ਜਿਹੜਾ ਵਿਰੋਧ, ਜਿਵੇਂ ਪਹਿਲਾਂ ਕਾਲੀਆਂ ਝੰਡੀਆਂ ਲੈ ਕੇ ਤੇ ਰੋਸ ਮਾਰਚ ਜਿਹੜਾ ਸ਼ਾਂਤਮਈ ਉਹ ਕਰਾਂਗੇ ਤੇ ਹੁਣ ਵੀ ਕਰਾਂਗੇ। ਆ ਬੈਠੇ ਆ ਇੱਥੇ ਹੀ।